A P N web news, हर रोज एक नई खबर के साथ। Apna Punjab web news, आपका अपना न्यूज़ चैनल।
ਐਸਐਸਪੀ ਜਲੰਧਰ ਦਿਹਾਤੀ ਹਰਕਮਲਪ੍ਰੀਤ ਸਿੰਘ ਹੱਕ, ਡੀਐਸਪੀ ਫਿਲੋਰ ਸ਼ਰਵਨ ਸਿੰਘ ਬੱਲ, D S P Manjeet Singh Rana, traffic incharge inspector Ram Singh ji ਹੁਣਾਂ ਵੱਲੋਂ ਨੂਰਮਹਿਲ ਰੋਡ ਹਰੀਪੁਰ ਫਾਟਕ ਤੇ ਨਾਕਾ ਲਗਾ ਕੇ ਕੀਤੇ ਗਏ ਭਾਰੀ ਚਲਾਨ। ਇੰਸਪੈਕਟਰ ਰਾਮ ਸਿੰਘ ਜੀ ਹੁਣਾਂ ਵੱਲੋਂ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਦੋ ਵੀਲਰ ਤੇ ਤਿੰਨ ਵੀਲਰ ਸਵਾਰੀਆਂ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਬੁਲਟ ਪਟਾਕੇ ਮਾਰਨ ਵਾਲੇ ਤੇ ਬੁਲਟ ਬੰਦ ਕੀਤੇ ਜਾਣਗੇ ਤੇ ਗੱਡੀਆਂ ਵਾਲੇ ਆਪਣੀ ਸੀਟ ਬੈਲਟ ਲਗਾ ਕੇ ਰੱਖਣ। ਸਾਰੇ ਹੀ ਵਹੀਕਲ ਆਪਣੇ ਪੇਪਰ ਪੂਰੇ ਰੱਖਣ, ਕਿਸੇ ਦੀ ਵੀ ਕੋਈ ਸਿਫਾਰਿਸ਼ ਨਹੀਂ ਚੱਲੇਗੀ। ਇੰਸਪੈਕਟਰ ਰਾਮ ਸਿੰਘ ਜੀ ਹੁਣਾਂ ਵੱਲੋਂ ਪੰਜ ਮੋਟਰਸਾਈਕਲ ਬੰਦ ਕੀਤੇ ਗਏ, ਵੀਹ ਤੋਂ ਪਲੱਸ ਚਲਾਨ ਕੀਤੇ ਗਏ। ਇਹ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਮੈਂ ਰੱਖਦਾ ਨਹੀਂ ਕੋਲ, ਆਨਲਾਈਨ ਚੈੱਕ ਕਰ ਲਓ।
ਫਿਰ ਬੰਦ ਕਰਦਾ ਗੱਡੀ, ਤੁਹਾਡੀ ਸਵਾਰੀ ਖਰਾਬ ਹੋਏਗੀ। ਸਾਨੂੰ ਆਰਸੀ ਦੋ ਜਾਂ ਲਾਇਸੈਂਸ ਦਿਓ।
ਤੁਸੀਂ ਯੂਨੀਫਾਰਮ ਦਾ ਕਿਹਾ, ਮੈਂ ਨਹੀਂ ਭਾਈ, ਮੈਂ ਕਿਹਾ ਸਰ ਚਲਾਨ ਕਰ ਦਿਓ, ਟਾਈਮ ਮੇਰੇ ਕੋਲ ਪੂਰਾ ਏਅਰਪੋਰਟ ਦਾ।
ਆ ਜਾ ਫਿਰ ਉੱਥੇ ਬੰਦ ਕਰ ਹੋਣੀ ਆ ਵੀਰ ਗੱਡੀ। ਆ ਕਰੋ ਬੰਦ ਜੀ ਚਲਾਨ।
ਡਾਕੂਮੈਂਟ ਰੱਖਣਾ ਨਾ ਨਾਲ, ਡਾਕੂਮੈਂਟ ਰੱਖਣਾ ਰੱਖਣਾ ਉਦਾਂ ਨਹੀਂ ਰੱਖਦਾ, ਉਦਾਂ ਨਹੀਂ ਚਲਾ ਕਰਨਾ, ਡਾਕੂਮੈਂਟ ਰੱਖਾਂਗੇ।
ਹਾਂਜੀ, ਆਰਸੀ ਸਭ ਕੁਝ ਹੈਗਾ ਆ। ਆ ਵਿੱਚ ਆ ਫੋਟੋ ਮੇਰੇ,
ਹਾਂਜੀ,
ਆ ਫੋਟੋ ਨਹੀਂ ਥੋੜਾ ਰੱਖਣੀ ਹੈ, ਤੂੰ ਕੋਰਟ 'ਚ
ਚੈੱਕ ਕਰੋ ਆਨਲਾਈਨ।
ਕੀ ਹਾਲ ਚਾਲ?
ਕਿੱਦਾਂ ਜਾਏਗਾ? ਤੂੰ ਤੇ
ਮੈਂ ਪਰਸ ਗਵਾਇਆ ਸਾਰਾ ਹੀ, ਇਸੇ ਕਰਕੇ ਮੈਂ
ਵਧੀਆ ਵਧੀਆ।
ਤੂੰ ਇੱਥੇ ਸਾ- ਸਾਡੇ ਨਾਲ ਹੁਸ਼ਿਆਰੀ ਕਰਨ ਡਿਆ ਤੂੰ ਕੋਰਟ ਨਾਲ ਵੀ ਹੁਸ਼ਿਆਰੀ ਕਰੇਗਾ।
ਉਦੋਂ ਦਾ ਸਰ ਰੱਖਦਾ ਹੀ ਨਹੀਂ ਕੋਲ। ਕਾਹਦੀ ਸ਼ੇਅਰਿੰਗ ਕਰਦਾ ਸਰ ਮੈਂ?
ਹਾਂ, ਆਰਸੀ ਤੇ ਤੇਰਾ
ਤੁਸੀਂ ਆਨਲਾਈਨ ਚੈੱਕ ਕਰੋ, ਮੈਂ ਪੂਰਾ ਪਰਸ ਗਵਾਚਾ ਮੇਰਾ, ਮੈਂ ਹੁਣ ਰੱਖਦਾ ਹੀ ਨਹੀਂ।
ਇੰਸ਼ੋਰੈਂਸ ਦਿਖਾਓ। ਠੀਕ ਹੈ ਜਾਓ ਜਾਓ।
ਕਿੰਨੇ ਵਜੇ ਆਏ? ਆਹੋ, ਸਵੇਰ ਦੇ ਹੋਏ।
ਲਾਓ ਲਾਓ ਇਹਨਾਂ ਨੂੰ।
ਨਾ ਭਾਈ, ਤੁਸੀਂ ਵੀ ਜਾਓ ਯਾਰ।
ਕਿੰਨੀ ਆਵਾਜ਼ ਕਰਦਾ ਥੱਲੇ ਤਰੀਕ ਲਿਖੀ ਆ।
Hello hello. Sir ਜੋ ਅੱਜ ਹਰੀਪੁਰ ਫਾਟਕ ਵਿਖੇ ਨਾਕਾ ਲਗਾਇਆ, ਦੇਖਿਆ ਕਿ ਬੜੇ ਮੋਟਰਸਾਈਕਲ ਖੱਤਿਆਂ ਵਿੱਚ ਦੀ ਭਜਾ ਕੇ ਲੱਗਾ, ਤੁਸੀਂ ਮਗਰ ਜਾ ਜਾ ਫੜਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਸ਼੍ਰੀ ਹਰ ਕਮਲਪ੍ਰੀਤ ਸਿੰਘ ਖੱਕ ਸਾਹਿਬ ਜੀ ਦੀਆਂ ਦ- ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਏ ਸਰਵਣ ਸਿੰਘ ਬੱਲ, ਡੀਐਸਪੀ ਫਿਲੌਰ ਤੇ ਡੀਐਸਪੀ ਮਨਜੀਤ ਸਿੰਘ, ਡੀਐਸਪੀ ਟ੍ਰੈਫਿਕ ਜੀਆਂ ਦੀ ਅਗਵਾਈ ਵਿੱਚ ਇਹ ਅਲੱਗ-ਅਲੱਗ ਨਾਕਾਬੰਦੀ ਕਰਕੇ ਭੈੜੇ ਅਨਸਰਾਂ ਨੂੰ ਫੜਿਆ ਜਾ ਰਿਹਾ ਆ। ਰਸਤੇ ਦੇ ਵਿੱਚ ਦੀ ਜਿਹੜੇ ਮੋਟਰਸਾਈਕਲ ਭਜਾ ਕੇ ਲਗਾਏ ਨੇ ਕੱਚੇ ਰਸਤੇ ਵਿੱਚ ਹੀ, ਉਹ ਪਿੱਛੇ ਜਾ ਕੇ ਫੜੇ ਨੇ। ਉਹਨਾਂ ਨੇ ਮੋਟਰਸਾਈਕਲ ਬਾਉਂਡ ਕੀਤੇ ਨੇ। ਅੱਜ ਸੱਤ ਸੱਤ ਮੋਟਰਸਾਈਕਲ ਬਾਉਂਡ ਕੀਤੇ ਨੇ ਔਰ ਪੰਦਰਾਂ ਚਲਾਨ ਕੀਤੇ ਨੇ।
ਹਾਂਜੀ ਸਰ, ਇੱਕ ਚੀਜ਼ ਹੋਰ ਦੇਖੀ ਆ ਅਸੀਂ, ਜਿਸ ਤਰ੍ਹਾਂ ਮੌਕੇ 'ਤੇ ਹਜੇ ਰੁਕਦੇ ਬਾਅਦ ਵਿੱਚ ਆ ਅਤੇ ਗੱਲਬਾਤ ਕਰਾਉਣ ਵਾਸਤੇ ਫੋਨ ਪਹਿਲਾਂ ਕੱਢ ਲੈਂਦੇ ਆ।
ਬਿਲਕੁਲ ਠੀਕ ਹੈ ਜੀ, ਸਾਰਿਆਂ ਨੂੰ ਇਹ ਆਦਤ ਪੈ ਚੁੱਕੀ ਆ ਕਿ ਸਾਰੇ ਆਪਣਾ ਫੋਨ ਕੱਢ ਲੈਂਦੇ ਤੇ ਗੱਲ ਕਰੋ ਜੀ, ਇਹਦੇ ਨਾਲ ਕਰੋ, ਉਹਦੇ ਨਾਲ ਕਰੋ, ਪਰ ਅਸੀਂ ਕਿਸੇ ਨਾਲ ਗੱਲ ਨਹੀਂ ਕਰਦੇ। ਇਹ
ਸਰ, ਬਾਰ-ਬਾਰ ਤੁਹਾਡੇ ਨਾਲ ਗੱਲ ਕਰਾਈ ਜਾਂਦੀ ਹੈ, ਕੀ ਹੈ?
ਹਾਂਜੀ, ਇਹ ਹੁੱਲੜਬਾਜ਼ਾਂ ਨੂੰ ਬਖਸ਼ਿਆ ਨਹੀਂ ਜਾਊਗਾ, ਜਿਹਦੇ ਨਾਲ ਮਰਜ਼ੀ ਗੱਲ ਕਰਾਉਣ।
ਤੁਹਾਨੂੰ ਸਰ ਸੀਨੀਅਰ ਅਧਿਕਾਰੀਆਂ ਨੂੰ ਹਦਾਇਤਾਂ ਨਹੀਂ ਹੈ ਕਿ ਤੁਸੀਂ ਉਹਨਾਂ ਨੂੰ ਨਾਕੇ 'ਤੇ ਗੱਲ ਨਹੀਂ ਕਰਨੀ?
ਬਿਲਕੁਲ ਜੀ, ਸਾਨੂੰ ਹਦਾਇਤਾਂ ਨੇ।
ਫਿਰ ਬਾਰ-ਬਾਰ ਇਹ ਗੱਲ ਕਰਵਾਉਂਦੇ ਆ, ਕੀ ਚੱਕਰ ਹੈ?
ਨਹੀਂ ਜੀ, ਅਸੀਂ ਗੱਲ ਕਰਦੇ ਨਹੀਂ ਕਿਸੇ ਨਾਲ।
ਕੋਈ ਸਰ ਅੰਡਰ ਏਜ ਬੱਚਾ ਵੀ ਆਇਆ ਡਿੱਕੇ ਤੁਹਾਡੇ ਅੱਜ?
ਨਹੀਂ, ਅੱਜ ਨਹੀਂ ਆਏ ਜੀ। ਅੰਡਰ ਅੰਡਰ ਹੁਣ ਅਸੀਂ ਸੱਤ ਮੋਟਰਸਾਈਕਲ ਬੌਂਡ ਕਰ ਦਿੱਤੇ ਆ ਜੀ ਅੱਜ ਹਰੀਪੁਰ ਫਾਟਕ ਤੇ, ਔਰ ਪੰਦਰਾਂ ਚਲਾਨ ਕੀਤੇ ਆ ਜੀ।
ਕਿੰਨੇ ਸਰ ਹੁਣ ਤੱਕ ਮੋਟਰਸਾਈਕਲ ਬੰਦ ਕਰਦੇ, ਕਿੰਨੇ ਚਲਾਨ ਕਰ? ਇੱਕ ਸਰ ਮੋਟਰਸਾਈਕਲ ਬੁਲਟ ਵਾਲਾ ਭਜਾ ਕੇ ਲੈ ਗਏ, ਸਾਡੇ ਮੁਲਾਜ਼ਮਾਂ ਨੇ ਜਾ ਕੇ ਫੜਿਆ, ਉਸ ਬਾਰੇ ਕੀ ਕਹਿਣਾ?
ਹਾਂ, ਲਿਆਂਦਾ, ਉਹਨੂੰ ਬੰਦ ਕਰ ਦਿੱਤਾ ਜੀ।
ਠੀਕ ਹੈ sir.
A B N web news हर रोज एक नई खबर के साथ। Apna Punjab web news, आपका अपना न्यूज़ चैनल।